ਉਹ ਉਹ ਮੱਤਿਆ ਹੋਰ ਜਵੇਂ ਤਵੇ ਹੋਈ ਸੀ ਜੀਹਨ ਟਕਿਆ ਲਾ ਕੋਈ ਜਨਾਨੀ ਚਲੰਦਰ ਦੀ ਸੀ ਜਿਹਨੂੰ ਇਹ ਲਈ ਫੇਰਦਾ ਸੀਗਾ ਸੀ ਵੀ ਆਹ ਇਜਾਨੇ ਮਾਸੇ ਦੀ ਮਾਲ ਤੁਦੀ ਸੋਨੇਾਰ ਕੀ ਭੈਣ ਸਾਡੀ ਸਾਡੀ ਸੋਨੇਾਰ ਦੀ ਭੈਣ 9 ਸਾਲ ਤੱਕ ਘਰ ਚ ਰਹਿੰਦੀ ਪਤਨੀ ਦੇ ਨਾਲ ਪਤੀ ਧੋਖਾ ਕਰਦਾ ਰਿਹਾ ਤੇ ਉਸ ਤੋਂ ਬਾਅਦ ਉਸ ਦੀ ਜਾਨ ਲੈ ਲਈ ਬਿਹਾਦੀ ਦੁਖਦ ਘਟਨਾ ਵਾਪਰੀ ਹੈ ਜਿੱਥੇ ਪਤਾ ਲੱਗਿਆ ਕਿ ਉਸ ਦੀਆਂ ਹੀ ਭੈਣਾਂ ਨੂੰ ਫੋਨ ਕਰਕੇ ਜੀਜਾ ਆਖਦਾ ਹੈ ਕਿ ਤੁਹਾਡੀ ਭੈਣ ਮੁੱਕ ਚੁੱਕੀ ਹੈ ਉਹਨਾਂ ਨੂੰ ਜਦੋਂ ਸ਼ੱਕ ਹੁੰਦਾ ਹੈ ਤੇ ਉਹ ਬਾਰ ਬਾਰ ਫੋਨ ਕਰਦੇ ਨੇ ਤਾਂ ਉਹ ਫੋਨ ਚੱਕਣਾ ਵੀ ਬੰਦ ਕਰ ਦਿੰਦਾ ਜਲੰਧਰ ਤੋਂ ਇਹ ਖਬਰ ਸਾਹਮਣੇ ਆਈ ਜਿੱਥੇ ਦੂਜੀ ਜਨਾਨੀ ਦੇ ਚੱਕਰ ਦੇ ਵਿੱਚ ਪੈ ਕੇ ਪਤੀ ਨੇ ਆਪਣੀ ਪਤਨੀ ਦੀ ਜਾਨ ਲਈ ਹੈ ਭੈਣਾਂ ਦੇ ਵੱਲੋਂ ਇਹ ਸਾਰੇ ਵੱਡੇ ਇਲਜ਼ਾਮ ਵੀ ਲਗਾਏ ਗਏ ਤੇ ਨਾਲ ਹੀ ਇਸ ਗੱਲ ਦਾ ਖੁਲਾਸਾ ਵੀ ਕੀਤਾ ਗਿਆ ਕਿ ਉਹ ਕਿੰਜ ਭੈਣ ਦੇ ਨਾਲ ਮਾਰ ਕੋਟਾਪਾ ਕਰਦਾ ਸੀ ਅਮਰਦੀਪ ਕੋਲ ਕੀ ਗੱਲ ਬਾਤ ਸਵੇਰੇ ਮੈਨੂੰ ਫੋਨ ਆਇਆ ਮੈਂ ਰੋਟੀ ਬਣਾਉਂਦੀ ਸੀ ਕਾਕੇ ਨੇ ਜਾਣਾ ਸੀ ਕੰਮ ਤੇ ਤੇ ਇਹਨੇ ਫੋਨ ਕੀਤਾ ਪਰੋਣੇ ਨੇ ਉਦਾਂ ਕਰੀ ਦੀ ਇਹਨੇ ਸਾਨੂੰ ਫੋਨ ਨਹੀਂ ਕੀਤਾ ਸਾਡੀ ਕੁੜੀ ਸਾਨੂੰ ਫੋਨ ਕਰਦੀ ਹੁੰਦੀ ਸੀ ਇਹਨੇ ਫੋਨ ਕੀਤਾ ਕਹਿੰਦਾ ਰਾਜਵਿੰਦਰ ਬੋਲਦੀ ਚਲਦੀ ਨਹੀਂ ਗਈ ਤੇ ਕਹਿੰਦਾ ਇਹਦਾ ਬਾਥਰੂਮ ਨਿਕਲ ਗਿਆ ਵਿੱਚ ਤੇ ਕਹਿੰਦਾ ਮੈਂ ਜਲੰਧਰ ਲੈ ਕੇ ਚੱਲਿਆ ਮੈਨੂੰ ਲੱਗਦਾ ਸੀ ਭਾਜੀ ਕਿ ਉਦੋਂ ਹੀ ਉਦੋਂ ਹੀ ਨਹੀਂ ਸੀਗੀ ਇਹ ਇਹ ਜਾਣ ਕੇ ਪਰ ਮੈਂ ਟਿਕੀ ਪੂਰੀ ਕਰਨ ਦਾ ਕਰਕੇ ਜਲੰਧਰ ਲੈ ਕੇ ਗਿਆ ਫੇ ਇਨੇ ਘੜੀਕ ਤਾਂ ਫੇ ਫੋਨ ਕਰ ਦਿੱਤਾ ਸੀ ਤਿਆਰ ਹੋਣ ਲੱਪਾ ਮੇਰੇ ਘਰ ਆ ਰਿਹਾ ਕਹਿੰਦਾ ਮੈਂ ਛੁੱਟੀ ਕਰ ਲੈਣਾ ਆ ਕਹਿੰਦਾ ਆਪਾਂ ਚੱਲ ਚੱਲਦੇ ਆ ਮਗਰ ਮੇਰੀ ਵੱਡੀ ਭੈਣ ਨੂੰ ਮੈਂ ਫੋਨ ਕੀਤਾ ਉਹ ਦੂ ਛੋਟੀ ਨੂੰ ਮੈਂ ਕੀਤਾ ਮੈਂ ਕਈ ਦੂਆ ਗੱਲ ਹੋ ਗਈ ਆ ਵੀ ਆਪਾਂ ਚੱਲ ਗਏ ਦੇਖੀਏ ਚੱਲ ਕੇ ਵੀ ਉਹ ਠੀਕ ਆ ਕਿ ਕਿੱਦਾਂ ਆ ਇਹਨੇ ਇਦਾਂ ਨਹੀਂ ਸਾਨੂੰ ਦੱਸਿਆ ਵੀ ਉਹ ਮੁੱਕ ਗਈ ਆ ਇਹਨੇ ਬਾਅਦ ਵਿੱਚ ਫੇ ਫੋਨ ਕਰ ਦਿੱਤਾ ਕਹਿੰਦਾ ਉਹ ਮੁੱਕ ਗਈ ਆ ਇਹ ਨਾਮ ਸੀਗਾ ਉਹ ਜਿਹੜਾ ਪ੍ਰੋਨੇ ਦਾ ਨਾਮ ਅਮਰੀਕ ਸਿੰਘ ਕਿੰਨਾ ਚਿਰ ਹੋਇਆ ਮੈਨੂੰ 9 ਸਾਲ ਹੋ ਗਏ ਕੀ ਕਾਰਨ ਲੱਗਦਾ ਇਹ ਕਾਰਨ ਇਹ ਪਹਿਲਾਂ ਵੀ ਲੜਦੇ ਸੀਗੇ ਜਿੱਦਾਂ ਝਗੜਾ ਬਹੁਤ ਭਾਰੀ ਹੋਇਆ ਬਹੁਤ ਭਾਰੀ ਇੱਥੇ ਵੀ ਫੈਸਲਾ ਹੋਇਆ ਜਲੰਧਰ ਵੀ ਗਏ ਸੀ ਅਸੀਂ ਦਰਖਾਸਤ ਦਿੱਤੀ ਸੀ ਉਦੋਂ ਵੀ ਇਹਨਾਂ ਨੇ ਬਹੁਤ ਕੁੱਟਿਆ ਮਾਰਿਆ ਸਿਕਾ ਉਹਨੂੰ ਮੇਰੀ ਛੋਟੀ ਭੈਣ ਤਾਂ ਮੇਰਾ ਭਾਨਾ ਰਹਿੰਦਾ ਸੀ ਉਹ ਲੈਣ ਗਏ ਉਹਨਾਂ ਨੂੰ ਵੀ ਮੇਰੀ ਛੋਟੀ ਭੈਣ ਵੀ ਇਹਨਾਂ ਨੇ ਕੁੱਟਿਆ ਸਿਕਾ ਉਦੋਂ ਉਦੋਂ ਇਹਦਾ ਸੋਹਰਾ ਵੀ ਜਾਂਦਾ ਸੀ ਹੁਣ ਇਹਦਾ ਸੋਹਰਾ ਵੀ ਇਹਦੇ ਸੋਹਰੇ ਦੀ ਡੈਥ ਹੋਈ ਪਰਸੋਂ ਆਈ ਇੱਥੇ ਆਈ ਇਹ ਮੰਮੀ ਮੇਰੀ ਕੋ ਮੰਮੀ ਮੇਰੀ ਨੂੰ ਕਹਿੰਦੀ ਆ ਕਿ ਮਿਆਨਾ ਮੇਰੀ ਸੱਸ ਬਹੁਤ ਲੜਦੀ ਬੋਲਦੀ ਆ ਕਹੇ ਰੋਂਦੀ ਬਹੁਤ ਸਗੀ ਬਦਨ ਤਾਂ ਮੰਮੀ ਮੇਰੀ ਨੇ ਕਿ ਆ ਵੀ ਕਹਿੰਦੀ 2-3 ਦਿਨ ਰਹਿਲਾ ਤਾਰੇ ਇਹ ਨਹੀਂ ਕਹਿੰਦੀ ਨਹੀਂ ਮੈਂ ਮੇ ਲੋਕਾਂ ਨੇ ਕਹਿਣਾ ਇਹਨੂੰ ਦਸਣ ਆਣੀ ਹੁੰਦਾ ਕਣੀ ਵੀ ਇਹ ਤਾਂ ਇੱਥੇ ਰਹਿੰਦੀ ਆ ਅਸੀਂ ਉਹਦੇ ਵਾਲੋ ਬਹੁਤ ਦੁਖੀ ਸੀਗੇ ਕਿਦਾਂ ਅਸੀਂ ਆਪਣੇ ਪੈ ਨਹੀਂ ਸਾਰਿਆਂ ਪੈਣਾ ਆਪਣੇ ਕਰੇ ਸੋ ਖਾਂ ਸੀ ਗਿਆਂ ਪਰ ਇਹਦੇ ਵੱਲੋਂ ਅਸੀਂ ਬਹੁਤ ਜ਼ਿਆਦਾ ਦੁਖੀ ਸੀ ਸ਼ੁਰੂ ਤੋਂ ਹੀ ਜਦੋਂ ਦੀ ਮੈਰਿਜ ਹੋਈ ਸੀ ਨਾ ਉਦੋਂ ਤੇ ਥੋੜੇ ਚਿਰ ਬਾਅਦ ਹੀ ਲੜਾਈ ਝਗੜਾ ਕਰਨ ਨਾਲ ਪੈਸੀ ਉਹਦੇ ਨਾਲ ਉਹਦੇ ਨਾਲ ਬਹੁਤ ਲੜਦੇ ਬੋਲਦੇ ਸੀ ਇਹਨੇ ਸਾਨੂੰ ਫੋਨ ਤੇ ਦੱਸਣਾ ਵੀ ਅਸੀਂ ਕਹਣਾ ਚੱਲ ਛੱਡ ਪਰਾਂ ਵੀ ਨਹੀਂ ਤੇਰੀ ਨੈਵਦੀ ਤੂੰ ਛੱਡ ਚੜਾ ਕਰ ਲੈ ਕਹਿੰਦੀ ਲੋਕਾਂ ਨੇ ਕਹਿਣਾ ਤੈਨੂੰ ਇਹਨੂੰ ਕਸਣਾ ਨਹੀਂ ਆਉਂਦਾ ਹੈਗਾ ਲੋਕੀ ਕੀ ਕਹਿਣਗੇ ਆਪਾਂ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਚੱਲ ਤੂੰ ਜ ਚੰਗਾ ਮਾੜਾ ਸੀ ਤੇਰਾ ਔਰ ਕਿਤੇ ਘਰ ਦਿਵਾਵਾਂਗੇ ਵੀ ਤੂੰ ਛੱਡ ਪਰਾਂ ਪਰ ਇਹਨੇ ਪਰੋਣੇ ਨੇ ਹਨਾ ਜਦੋਂ ਜਲੰਧਰ ਜੀ ਸਾਡਾ ਘਰ ਤੇ ਆਉਦੋਂ ਇਹਨੇ ਹਨਾ ਪਤਿਆ ਕੇ ਇਹਨੂੰ ਇਹਨੂੰ ਲੈ ਗਿਆ ਕਹਿੰਦਾ ਕੋਈ ਗੱਲ ਨਹੀਂ ਆਖੇ ਹਨਾ ਤੂੰ ਹੁਣ ਆ ਜਾ ਪਣਾ ਨਹੀਂ ਮੈਂ ਮਾਫੀ ਮੰਗਦਾ ਤੇਰੇ ਕੋ ਹੁਣੇ ਪਤਿਆ ਕੇ ਤਿੰਨ ਕਿ ਮਹੀਨੇ ਹੋਏ ਸੀ ਪਤਿਆ ਕੇ ਹੀ ਲਗਿਆ ਸੀ ਇਹ ਜਲੰਧਰ ਕਿੱਥੇ ਦੀ ਰਹਿਣ ਵਾਲੀ ਸੀ ਇਹ ਆਲੋ ਵਾਲ ਦੀ ਮੈਰਿਜ ਕਿੱਥੇ ਹੋਈ ਸੀ ਇਹ ਤਾਂ ਲਵੈਂਟਿਸ ਨੇ ਫੋਨ ਤੁਸੀਂ ਕੀ ਮਾਈਂਡ ਕਰਦੇ ਅਸੀਂ ਤਾਂ ਇਹ ਹੀ ਸਾਨੂੰ ਇਨਸਾਫ ਚਾਹੀਦਾ ਆ ਜੇ ਨਹੀਂ ਚੰਗੀ ਹੋਣੀ ਸੀਗੀ ਤਾਂ ਸਾਨੂੰ ਆ ਸਾਡੇ ਪੱਲੇ ਪਾ ਦਿੰਦੇ ਨਹੀਂ ਸੀ ਜੇ ਛੱਡ ਦਿੰਦੇ ਪਹਿਲਾਂ ਰਾਕੇ ਕਹੀ ਉਹ ਵੀ ਇਹ ਜਨਾਨੀ ਲਈ ਪਿਆ 16 ਵੀ ਇਹ ਗਾਲਾਂ ਕੱਢਵਾਂਮ ਦੱਸਗਾ ਮੇਰੀ ਭੈਣ ਨੂੰ ਹੰਜ ਕੀ ਨੰਦ ਸਰਬਜੀਤ ਕੋ ਕੀ ਗੱਲਬਾਤ ਕਰਨੀ ਹੈ ਗੱਲਬਾਤ ਇਹ ਅਸੀਂ ਮੰਗ ਕਰਦੇ ਆ ਦੀ ਸਾਨੂੰ ਇਨਸਾਫ ਦਿੱਤਾ ਜਾਗ ਇੱਕ ਬੰਦਾ ਏਦਾਂ ਗਾ ਕਿਸੇ ਅੰਗੇ ਦੇ نیچے ਨਹੀਂ ਮੇਰੇ ਆ ਕੇ ਗਈ ਸੀ ਉਹ ਇੱਕ ਦਾਜੇ ਦਾ ਨਿੱਕੀ ਨਾਮ ਜੀ ਬਲਵੀਰ ਕੋ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਘਪਨਾ ਬਾਰੇ ਇਹਨਾਂ ਘਪਨਾ ਬਾਰੇ ਜਿੰਦਾਬਾਦੀ ਅੱਜ ਸਾਡੇ ਨਾਲ ਹੋਇਆ ਕਿਸੀ ਨਾਲ ਨਾ ਹੋਵੇ ਕਿਉਂਕਿ ਅਸੀਂ ਪੰਜ ਪੈਣਾ ਸਾਡੇ ਪਾਸ ਹੈ ਨਹੀਂ ਕੋਈ ਵੀ ਇਹ ਜਦੋਂ ਮੱਦੀ ਕੁੱਟਦਾ ਮਾਰਦਾ ਗਿਆ ਸਾਤ ਸਾਲ ਹੋ ਗਿਆ ਇਹ ਉਦੋਂ ਵੀ ਕੁੱਟ ਮਾਰ ਕੇ ਜਦੋਂ ਜੀ ਕਰਦਾ ਉਦੋਂ ਹੀ ਛੱਡ ਜਾਂਦਾ ਉਹਦਾ ਮਾਰਦਾ ਕੌਣ ਸੀ ਇਹਦੇ ਘਰ ਵਾਲਾ ਨਾਲ ਹੀ ਇਹਦੀ ਸੱਸ ਸੱਤ ਤੱਕ ਦੇਲੀ ਇਹਨਾਂ ਬੋਲਦੇ ਜਿੱਤਿੰਨੇ ਵਾਲੇ ਹੋਏ ਸੀ ਤਿੰਨ ਨਹੀਂ ਜਣੇ ਕੀ ਨਾਮ ਕੀ ਘਰੋਲੇ ਦਾ ਤੁਮਰੀ ਸੰਗਤ ਉਹਨੂੰ ਤੁਸੀਂ ਵੀ ਮੰਨ ਤਾ। ਉਹਨੂੰ ਹੱਕ ਚਾਹੀਦਾ ਕਾਨੂੰਨ ਵੀ। ਉਹ ਸਾਫ ਚਾਹੀਦਾ, ਆਮ ਸਾਫ ਚਾਹੀਦਾ ਕਾਨੂੰਨ। ਇਦਾਂ ਜੇ ਸਾਡੇ ਨਾਲ ওই ਗਾਂ ਨਾਲ ਕਿਸੇ ਨਾਲ। ਜਦੋਂ ਕੋਈ ਜਨਾਨੀ ਜਨ ਅੰਦਰ ਦੀ ਸੀ ਜਿਹਨੂੰ ਇਹ ਲਈ ਫੇਰਦਾ ਸੀਗਾ ਸੀ ਵੀ ਤੋਂ ਕੁੜੀ ਨੂੰ ਕਿਹਾ ਵੀ ਤੂੰ ਛੱਡ ਕਹਿੜਾ ਇਹਦਾ ਕਹਿੰਦੀ ਨਹੀਂ ਮੈਂ ਜਾਣਾ ਹੀ ਉੱਥੇ। ਉਦੋਂ ਪਤਿ ਆ ਕੇ ਲੈ ਗਿਆ ਇਹਨੂੰ ਮੜ ਕੇ ਉਹਦੇ ਦਿਲ ਦੇ ਵਿੱਚ ਸੀ ਵੀ ਮੈਂ ਇਦਾਂ ਕਰਨੀ ਆ। ਸਾਸਨਾਂ ਨਾਂ ਨਵੀ ਕਾਲ ਕੰਦ ਵੀ ਹੁੰਨੇ ਫੋਨ ਕੀਤਾ ਸੀ ਕਹਿੰਦੀ ਸੀ ਮੇਨਾਂ ਲੜਦਿਆਂ ਬੋਲਦਿਆਂ ਆਏ ਇਹ ਕਹਿੰਦੀ ਸੀ ਮੇਰੇ ਪੈਸੇ ਵੀ ਕੱਢ ਕੇ ਲੈ ਗਈ ਆ ਇਹਦੀ ਸੱਸ ਪਾਤਰੂਨ ਬੈੜਤੇ ਨਿਕਲੇ ਮਾਰੀ ਗਈ ਆ ਜਦੋਂ ਮੈਂ ਫੋਨ ਕੀਤਾ ਬਾਪ ਸਰਾਜਵਿੰਦਰ ਦੇ ਫੋਨ ਤੇ ਮੈਂ ਕਹ ਕਿਤੇ ਮੈਂ ਕਹ ਬੋਲੀ ਨਹੀਂ ਕਹਿੰਦਾ ਮੈਂ ਕਹ ਤੂੰ ਦੇਖ ਹੈਗੀ ਵੀ ਮੇਰੇ ਪੈੰਦੀ ਲੈਂਦੀ ਇਹ ਮੂੰਹ ਨਿਕਲੀ ਵੀ ਹੈ ਨਹੀਂ ਕਿਉਂਕਿ ਇਹਨਾਂ ਨੂੰ ਸਾਨੂੰ ਪਤਾ ਤੇ ਵੀ ਇਹਨਾਂ ਨੇ ਕੁਝ ਨਾ ਕੁਝ ਕਰ ਦੇਣਾ ਅਜੀ ਬਹੁਤ ਡੱਕਦੇ ਸੀ ਕੁੜੀ ਨੂੰ ਵੀ ਨਾ ਜਾ ਨਾ ਜਾ ਪਰ ਉਹ ਕਹਿੰਦੀ ਸੀ ਮੇਰਾ ਘਰ ਆ ਮੇਰਾ ਘਰ ਨਾ ਸੀ ਰਿਸ਼ਤੇਦਾਰ ਸਾਰੇ ਫੋਨ ਕਰਦੇ ਸੀ ਫੋਨ ਨਹੀਂ ਸੀ ਚੱਕ ਰਿਆ ਕਿਉਂਕਿ ਡੋਰ ਸੀ ਸਾਨੂੰ ਇਸ ਗੱਲ ਦਾ ਕਿ ਕੁੜੀ ਮਾਰ ਦਿੱਤੀ ਹੈ ਗਈਆਂ ਅਸੀਂ ਮੰਜੇ ਦੇ ਲਾਸ਼ ਦੇਖੀ ਹੈ ਕਿ ਇਹ ਇਹ ਪਹਿਲੇ ਅਟੈਕ ਹੋ ਗਿਆ ਅਟੈਕ ਹੀ ਮਾਰਨ ਲਿਆ ਸੀ ਸਰ ਕਪੜਾ ਚੱਕ ਕੇ ਮੇਰੇ ਘਰ ਦਾ ਉਹ ਸਰ ਕੋਈ ਜਾਨ ਸਰ ਨੂੰ ਫੋਟੋ ਤੇ ਵੀ ਨਿਸ਼ਾਨ ਪਏ ਹੋਏ ਰੱਸੀ ਦੇ ਨਿਸ਼ਾਨ ਸਾਰੇ ਪਤਾ ਨਹੀਂ ਕਦੋਂ ਮਾਰੀ ਸਾਨੂੰ ਪਤਾ ਕੀ ਮਾਮਲਾ ਕੀ ਹੈ ਅੱਜ ਸਵੇਰੇ ਕੈਲੀ ਹੋਤੇ ਕਿਰਨ ਪਰਮਿਸ਼ਨ ਪ੍ਰਾਪਤ ਹੋਈ ਸੀ ਕਿ ਪਿੰਡ ਤਲਵੰਡੀ ਸਲੇਮ ਵਿੱਚ ਜਨਾਨੀ ਦੀ ਛੱਕੀ ਇਲਾਜ ਵਿੱਚ ਮੌਤ ਹੋਈ ਹੈ ਜਿਸ ਅਪ੍ਰੰਤ ਚੌਕੀ ਇੰਚਾਰਜ ਗੁੱਗੀ ਐਸ ਐਚਓ ਖਾਦਰ ਬਾਅਦ ਵਿੱਚ ਮੈਂਮੀ ਔਕਾ ਦੇ ਕੋਤੇ ਸੀ ਜਿੱਥੇ ਜਾ ਕੇ ਸਾਨੂੰ ਪਤਾ ਲੱਗਾ ਕਿ ਇੱਕ ਰਾਜਵਿੰਦਰ ਕੌਰ ਲਾਦੀ ਹੈਗੀ ਆ ਜਨਾਨੀ ਪਿੰਟੀ ਖਾਲੋਂ ਮਾਰਾ ਇਹਦੀ ਇਹ ਦਾ ਕਰੀਬ 9 ਸਾਲ ਪਹਿਲਾਂ ਅਮਰੀਤ ਸਿੰਘ ਖਾਲੋਂ ਪੂਰ ਚੰਦ ਵਾਸੀ ਤਲਵੰਡੀ ਸਲੇਮ ਨਾਲ ਵਿਆਹ ਹੋਇਆ ਹੋਇਆ ਸੀ ਜਦੋਂ ਇਹਨਾਂ ਦੇ ਅਜੇ ਤੱਕ ਕੋਈ ਬੱਚਾ ਨਹੀਂ ਸੀ ਜਦੋਂ ਤੋਂ ਇਹਨਾਂ ਦਾ ਵਿਆਹ ਹੋਇਆ ਉਦੋਂ ਤੋਂ ਇਹਨਾਂ ਦਾ ਆਪਸੀ ਪਰਿਵਾਰਕ ਰਿਸ਼ਤ ਨਹੀਂ ਰਿਹਾ ਸੀ ਇਹਦੇ ਸਬੰਧੀ ਕਈ ਵਾਰ ਪਚਾਤਾਂ ਨੂੰ ਫੈਸਲੇ ਕਰਾਏ ਆ ਇੱਕ ਦੋ ਵਾਰ ਥਾਣੇ ਸ਼ਾਦਰ ਉੱਗੀ ਚੌਕੀ 'ਚ ਹੁਣ ਲਾਸਟ 6 ਮਹੀਨੇ ਪਹਿਲਾਂ ਮਹਿਲਾ ਮਟਰ ਜਿੰਦਰੂ ਵੀ ਫੈਸਲਾ ਹੋਇਆ ਔਰ ਇਹਨਾਂ ਦਾ ਲੜਾਈ ਝਗੜਾ ਜਿਹੜਾ ਲਗਾਤਾਰ ਬਰਕਰਾਰ ਰਹਿ ਰਿਹਾ ਸੀ ਉਸੇ ਤਹਿਤ ਇਹ ਜਿਹੜਾ ਅੱਜ ਸਵੇਰੇ ਇਹ ਜਿਹੜਾ ਹੈਗਾ ਅਮਰੀਕ ਸਿੰਘ ਇਹਨੇ ਆਪਣੀ ਛੜੀ ਨੂੰ ਫੋਨ ਕਰਕੇ ਦੱਸਿਆ ਰਾយ ਉਹਨਰ ਕੋਲ ਦੀ ਸਿਹਤ ਠੀਕ ਨਹੀਂ ਗਈ ਉਹ ਪੂਰ ਚੱਲ ਨਹੀਂ ਗਈ ਅਕਲਾਹ ਮਿੰਟ ਤੇ ਜਦੋਂ ਇਹਦਾ ਜਿਹੜੀ ਮਰਨ ਵਾਲੀ ਜਲਾਨੀ ਆ ਇਹਦਾ ਹੋਈਆ ਇਹਦੀ ਭੈਣ ਮਾ ਚਾਚੇ ਦਾ ਮੁੰਡਾ ਮੌਕੇ ਤੇ ਪਹੁੰਚੇ ਤਾਂ ਦੇਖਿਆ ਇਹ ਜਿਹੜੀ ਜਲਾਨੀ ਮਰੀ ਪਈ ਸੀ ਉਹਦੇ ਗਾਲ ਦੇ ਵਿੱਚ ਇੱਕ ਨਿਸ਼ਾਨ ਸੀ ਜਿਦੋਂ ਚੁੰਨੀ ਜਾਂ ਫਿਰ ਰੱਸੀ ਦਾ ਗਾਰ ਘੁੱਟਣ ਦਾ ਸੀਗਾ ਠੀਕ ਆ ਉਹਨ ਹੀ ਸਾਰੇ ਹਾਲਾਤ ਨੂੰ ਦੇਖਣ ਤੋਂ ਬਾਅਦ ਫਿਰ ਬਿਆਨ ਦਰਜ ਕਰਾਇਆ ਕਿ ਉਹ ਜੋ ਉਹਨਾਂ ਦੀ ਲੜਕੀ ਨੂੰ ਉਹਨਾਂ ਦੇ ਜਵਾਈ ਨੇ ਆਪਣੀ ਮਾਤਾ ਬਲਵਿੰਦਰ कौर ਦੇ ਇੱਕ ਛੋਟਾ ਭਰਾ ਹੈ ਦਸਕਰਨ ਸਿੰਘ ਦੱਸਾ ਉਹਦੇ ਨਾਲ ਮਿਲ ਕੇ ਕਿਉਂਕਿ ਸਾਰਾ ਪਰਿਵਾਰ ਇਕੱਠਾ ਇੱਕੋ ਪਰਿਵਾਰਕ ਛੱਤ ਥੱਲੇ ਰਹਿੰਦਾ ਸੀ ਨਾਲ ਮਿਲ ਕੇ ਮਾਰ ਦਿੱਤਾ ਹੈ ਜੋ ਬਿਆਨ ਲੈ ਕੇ ਅਸੀਂ ਪਰਚਾ ਦਾਜ ਕਰ ਰਹੇ ਹਾਂ ਉਸ ਤੋਂ ਬਾਅਦ ਤਕੀਦਾਂ ਜਿੱਦਾਂ ਜਿੱਦਾਂ ਸਾਹਮਣੇ ਪੇਟ ਸੌ ਉਹਦੀ ਬਾਕੀ ਤਸੀਹੇ ਸ਼ਾਮਿਲ ਹੋ ਕੇ ਜਲਦੀ ਹੋਊਗੀ ਜੋ ਜੋ ਵੀ ਬੰਦਾ ਦੋਸ਼ੀ ਰਾਣੇ ਤਕੀਦ ਸਾਹਮਣੇ ਆਊਗਾ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਰ ਕਿਹੜੀਆਂ ਧਾਰਾ ਦੇ ਅਧੀਨ ਮਾਮਲਾ ਦਰਜ ਕੀਤਾ ਹੈ ਮਾਮਲਾ ਜੀ ਦੇਖੋ ਇਹ ਕਦੋਂ ਦਾ ਮਾਮਲਾ ਤੇ ਉੱਥੇ ਤੋਂ ਲੱਗਦਾ ਤੁਹਾਨੂੰ